ਬਾਬੇ ਨਾਨਕ ਨੂੰ ਕਹਿੰਦਾ, ਫਕੀਰ ਜੀ ਪੀਓ, ਐਸ਼ ਕਰੋ। ਤੇ ਮਹਾਰਾਜ ਨੇ ਥੋੜ੍ਹਾ ਜਿਹਾ ਸ਼ਬਦ ਚੇਂਜ ਕੀਤਾ ਗੁਰਮੁਖੋ। ਮਹਾਰਾਜ ਕਹਿੰਦੇ, ਤੂੰ ਸਾਡੇ ਵਾਲੀ ਪੀ ਲਾ ਤੇ ਹੋਸ਼ ਕਰ, ਤੂੰ ਆਪਣੀ ਨਾ ਪਿਆ। ਤੂੰ ਕਹਿੰਦਾ ਪੀਓ ਤੇ ਐਸ਼ ਕਰੋ, ਅਸੀਂ ਕਹਿੰਦੇ ਪੀਓ ਹੋਸ਼ ਕਰੋ। ਰੱਬ ਦੀ ਬੰਦਗੀ ਵਾਲੀ ਰੂਹ ਕਹਿੰਦੀ ਐ ਬੰਦਗੀ ਕਰੋ, ਇੱਥੇ ਕੱਖ ਨਹੀਂ ਲੈ ਜਾਣਾ। ਤੇ ਜਿਹੜਾ ਨਾਸਤਿਕ ਬੰਦਾ ਉਹ ਵੀ ਕਹਿੰਦਾ ਖਾਓ ਪੀਓ, ਇੱਥੋਂ ਕੱਖ ਨਹੀਂ ਲੈ ਜਾਣਾ। ਜਿੱਦਾਂ ਕੋਈ ਸੱਜਣ ਸੀ, 30 ਕਿੱਲੇ ਵੇਚ ਤੇ, ਕਹਿੰਦਾ ਬੰਦਾ ਨਾ ਕੁਝ ਲਿਆਇਆ ਨਾ ਲਿਜਾਂਦਾ, ਕਹਿੰਦਾ ਨਾ ਕੋਈ ਲਿਆਇਆ ਨਾ ਛੱਡ ਕੇ ਜਾਣਾ। ਆਖੋ ਸਤਨਾਮ। ਆਪੋ ਆਪਣੀ ਬਿਰਤੀ ਹੈ। ਕਹਿਣ ਦੇ ਭਾਵ ਸਾਧ ਸੰਗਤ ਜੀ, ਗੁਰੂ ਦਾ ਪਿਆਰ। ਭਾਈ ਸਾਹਿਬ ਜੀ ਕਹਿੰਦੇ ਵਾਕਈ ਸੋਹਣਿਆ ਦੁਬਾਰਾ ਦੁਬਾਰਾ ਦੁਨੀਆ ਤੇ ਨਹੀਂ ਆਉਣਾ, ਯਾਦਾਂ ਹੁੰਦੀਆਂ ਏ। ਪਰ ਜਿਹੜੀ ਗੱਲ ਤੂੰ ਕਹਿ ਰਿਹਾ ਵੀ ਮੈਂ ਦਾੜ੍ਹੀ ਕੇਸ ਕਟਾ ਕੇ ਨਜ਼ਾਰੇ ਲਵਾਂ, ਮੈਨੂੰ ਸੋਹਣੀ ਨਹੀਂ ਲੱਗੀ। ਕਹਿੰਦੇ ਕਿਉਂ? ਕਹਿੰਦਾ ਬਚਪਨ ਫੇਰ ਆਜੂ, ਜਨਮ ਫੇਰ ਮਿਲ ਜੂ, ਬੁਢੇਪੇ ਫੇਰ ਆਉਣਗੇ, ਨਜ਼ਾਰੇ ਆਉਂਦੇ ਜਾਂਦੇ ਰਹਿਣਗੇ, ਪਰ ਮੈਂ ਤਾਂ ਬੰਦ ਬੰਦ ਕਟਾਉਣ ਲੱਗਾ ਓਏ ਗੁਰੂ ਗੋਬਿੰਦ ਸਿੰਘ ਵਰਗਾ ਪਿਓ ਵਾਰ-ਵਾਰ ਨਹੀਂ ਮਿਲਦਾ। ਸੋ ਗੁਰਮੁਖੋ, ਜੇ ਜੈਕਾਰੇ ਛੱਡੇ ਤੇ ਅੰਦਰ ਨੂੰ ਜ਼ਰੂਰ ਆਵਾਜ਼ ਦਿਓ, ਜ਼ਰੂਰ ਅੱਜ ਇੰਨੀ ਕੁ ਕਿਰਪਾ ਕਰਿਓ, ਕਿਉਂਕਿ ਮੰਨੇ ਕੀ ਗਤ ਸਾਡਾ ਵੀ ਭਲਾ ਹੋਊ, ਤੁਹਾਡਾ ਹੁੰਦਾ ਜ਼ਰੂਰ ਜੇ। ਮਹਾਰਾਜ ਦੇ ਕੋਲ ਬਹਿ ਕੇ ਮੈਂ ਸੱਚ ਇਹ ਕਥਾ ਸੁਣਾਈ ਤੇ 8-9 ਸਿੰਘ ਤੇ 8-9 ਬੀਬੀਆਂ ਜਿਨ੍ਹਾਂ ਨੇ ਆ ਕੇ ਅਰਦਾਸ ਕਰਾਈ ਵੀ ਬਾਬਾ ਜੀ ਅੱਜ ਤੋਂ ਬਾਅਦ ਮੈਂ ਆਪਣੇ ਕੇਸ ਕਾਲੇ ਨਹੀਂ ਕਰਨੇ। ਕਿਹੜੀ ਗੱਲੋਂ ਕਰਦੇ? ਵਿਕਾਰਾਂ ਬਦਲੇ ਕਾਹਤੋਂ ਸੋਹਣੇ ਬਣਦੇ ਆ? ਬਥੇਰੀ ਆਪਾਂ ਗੰਦਗੀ ਘੋਲੀ, ਹੁਣ ਕੀ ਕਰਨਾ ਹਨਾ, ਸੋਹਣੇ ਬਣ ਜਾਈਏ। ਕਿਆਮਤ ਕਾ ਦਿਨ ਆ ਗਿਆ, ਰਫਤਾ ਰਫਤਾ ਮੁਲਾਕਾਤ ਕਾ ਦਿਨ ਬਦਲਤੇ। ਟਾਈਮ ਥੋੜ੍ਹੇ ਆ, ਪਲੀਜ਼ ਮਾਈਂਡ ਨਾ ਕਰਿਓ, ਕਿਉਂਕਿ ਸੱਚ ਜਿਹੜਾ ਨਾ ਹੈ ਤੇ ਥੋੜ੍ਹਾ ਜਿਹਾ ਤਿੱਖਾ, ਪਰ ਮੇਰਾ ਕੁਝ ਨਹੀਂ, ਕਿਉਂਕਿ ਮੈਂ ਤੁਹਾਡੇ ਤੋਂ ਰੁਪਈਆ ਰੁਪਈਆ ਤੁਸੀਂ ਇਕੱਠਾ ਕੀਤਾ ਉਗਰਾਹੀ ਦਾ, ਤੇ ਮੈਂ ਇੱਕੇ ਦੱਥੀ 'ਚ ਲੈ ਲਿਆ। ਤੇ ਮਹਾਰਾਜ ਸਾਹਿਬ ਲਾਗੇ ਬੈਠੇ ਆ, ਉਹ ਕਹਿੰਦੇ ਪੁੱਤ ਮੈਂ ਆਪਦੇ ਬੱਚਿਆਂ ਤੇ ਖੱਫਨ ਨਹੀਂ ਪਾਇਆ। ਤੁਹਾਨੂੰ ਅੱਜ ਸੰਗਤਾਂ ਅਮਰੀਕਾ, ਕੈਨੇਡਾ, ਮੈਂ 10 ਦਿਨ ਪਹਿਲਾਂ ਵਿਦੇਸ਼ ਤੋਂ ਆਇਆ, ਇੰਨਾ ਪਿਆਰ ਸੰਗਤ ਨੇ ਕੀਤਾ, ਇੰਨੇ ਤੋਹਫੇ ਦਿੱਤੇ, ਤੇ ਕਾਹਦੇ ਵਾਸਤੇ? ਗੁਰੂ ਦੇ ਬਚਨਾਂ ਲਈ, ਗੁਰੂ ਦੇ ਸ਼ਬਦ ਦੀ ਆ। ਸਾਨੂੰ ਕੌਣ ਪੁੱਛਦਾ ਏ, ਹਮ ਰੁਲਤੇ ਫਿਰਤੇ ਕੋਈ। ਤੇ ਗੁਰੂ ਮਹਾਰਾਜ ਸਾਹਿਬ ਖੁਸ਼ ਹੁੰਦੇ ਆ, ਕਿਉਂਕਿ ਉਨੀ ਆਪਾਂ ਨੂੰ ਜੀਣਾ ਸਿਖਾਇਆ ਕਿ ਭਾਈ ਤੁਸੀਂ ਸੋਹਣੇ ਬਣੋ, ਸੇਈ ਸੁੰਦਰ ਸੋਹਣੇ ਸਾਧ ਸੰਗ। ਬਾਬੇ ਨਾਨਕ ਨੇ ਪਹਿਲੀ ਇਨਕਲਾਬ ਦੀ ਇੱਟ ਭੈਣੋ ਉਦਣ ਰੱਖੀ ਜਿੱਦਣ ਪੰਡਤ ਧਾਗਾ ਪਾਉਣ ਆਇਆ, ਬਾਬੇ ਨੇ ਨਹੀਂ ਪਵਾਇਆ, ਨਹੀਂ ਨਾ ਪਵਾਇਆ। ਮਹਾਰਾਜ ਕਹਿੰਦੇ ਛੱਡ ਖਹਿੜਾ ਪੰਡਤਾ, ਲੋਕਾਂ ਦੇ ਲਹੂ ਸੁਕਾਏ ਤੂੰ ਡਰਾ ਡਰਾ ਕੇ ਵੀ ਤੇਰੇ ਘਰੇ ਸ਼ਨੀ ਵੜ ਗਿਆ, ਸ਼ੁੱਕਰ ਵੜ ਗਿਆ ਵੀਰ, ਤੇਰੇ ਘਰੇ ਆ ਹੋ ਗਿਆ, ਉਹ ਹੋ ਗਿਆ।